ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਕੀ ਹਾਲ ਚਾਲ ਹੈ ਜੀ? ਠੀਕ ਠਾਕ ਸਾਰੇ? ਸੋ ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਜੀ, ਪਿੰਡ ਦੋਸਤੋ ਇਹ ਵਾੜਾ ਭਾਈ ਕਾ, ਜ਼ਿਲ੍ਹਾ ਦੋਸਤੋ ਇਸ ਪਿੰਡ ਨੂੰ ਫਿਰੋਜ਼ਪੁਰ ਤੇ ਨੇੜੇ ਸ਼ਹਿਰ ਦੋਸਤੋ ਮੁੱਦਕੀ ਦੇ ਹੈ। ਜਿਹੜੇ ਘਰ ਚੋਂ ਵੀਡੀਓ ਤੁਹਾਨੂੰ ਦਿਖਾ ਰਹੇ ਆ ਜੀ, ਇੱਥੇ ਦੋਸਤੋ ਵੈਸੇ ਵਿਕਰੀ ਵਾਸਤੇ ਵੀ ਪਸ਼ੂ ਆਉਂਦੇ ਆ। ਇਸ ਘਰ ਦੇ ਵਿੱਚੋਂ ਆਪਣੀ ਇਹ ਪਹਿਲੀ ਵੀਡੀਓ ਹੋਊਗੀ ਦੋਸਤੋ। ਇੱਕ ਅੱਜ ਦੋਸਤੋ ਨਗੀਨਾ ਤੁਹਾਨੂੰ ਦਿਖਾਊਂਗਾ ਟੇਢੇ ਕੱਟ ਵਾਲਾ। ਤੁਹਾਨੂੰ ਪਤਾ ਹੀ ਹੈ ਵੀ ਟੇਢੇ ਕੱਟ ਦੇ ਵਿੱਚ ਅੱਜ ਦੇ ਟਾਈਮ ਦੇ ਵਿੱਚ ਬਹੁਤ ਡਿਮਾਂਡ ਹੈ ਤੇ ਨਗ ਵੀ ਬਹੁਤ ਘੱਟ ਮਿਲਦਾ। ਅੱਜ ਇਹ ਕੱਟੀ ਦੋਸਤੋ ਤੁਹਾਨੂੰ ਤੋਰ ਫੇਰ ਕੇ ਦਿਖਾਊਂਗਾ, ਰੇਟ ਬਾਈ ਤੋਂ ਪੁੱਛ ਲਾਂਗੇ ਤੇ ਜਿਹੜੇ ਵੀ ਕਿਸੇ ਵੀਰ ਭਰਾ ਨੂੰ ਇਹ ਪਸੰਦ ਆਊਗੀ, ਬਾਕੀ ਪ੍ਰੋਪਰ ਤਸੱਲੀ ਦੇ ਨਾਲ ਤੁਸੀਂ ਖਰੀਦ ਸਕਦੇ ਹੋ। ਤੇ ਬਾਕੀ ਸਾਰੀ ਗੱਲਬਾਤ ਆਓ ਬਾਈ ਨਾਲ ਕਰੀਏ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, ਆਪਣੇ ਅਮਰਜੀਤ ਦੇ ਬਾਈ ਲੋਹਾਰ ਦੇ ਚੈਨਲ ਦੇਖਣ ਵਾਲੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਹੋਰ ਕੀ ਹਾਲ ਚਾਲ ਹੈ?
ਠੀਕ ਹੈ ਜੀ, ਬਸ ਵਧੀਆ ਵੀਰ ਜੀ।
ਪਸ਼ੂ ਵਿਕਰੀ ਵਾਸਤੇ ਵੀ ਆਉਂਦੇ ਹਨਾ ਆਪਣੇ ਕੋਲ?
ਹਾਂਜੀ, ਆਉਂਦੇ ਰਹਿੰਦੇ ਆ ਜੀ।
ਠੀਕ ਹੈ, ਜ਼ਿਆਦਾਤਰ ਕੰਮ ਕੱਟੀਆਂ ਦਾ ਹੀ ਆਪਣਾ ਹਨਾ?
ਕੱਟੀਆਂ ਦਾ ਹੀ ਹੈ ਜੀ, ਬਸ ਆਪਾਂ ਇਸ ਚੈਨਲ ਤੇ ਪਹਿਲੀ ਵਾਰ ਵੀਡੀਓ ਪਾਉਣ ਲੱਗੇ ਆ।
ਬਿਲਕੁਲ ਬਿਲਕੁਲ।
ਹਾਂਜੀ।
ਤੇ ਅੱਛਾ, ਇੱਕ ਵਾਰੀ ਨਾਂ ਦੱਸ ਦੀਂ ਆਪਣਾ।
ਨਾਂ ਆਪਣਾ ਧਰਮਾ ਜੀ ਬਾਈ, ਜਾਣਦੇ ਆਪਣਾ ਸਾਰਾ ਹੀ।
ਅੱਛਾ।
ਪਿੰਡ ਵਾੜਾ ਭਾਈ ਕਾ।
ਅੱਛਾ।
ਤੇ ਜ਼ਿਲ੍ਹਾ ਫਿਰੋਜ਼ਪੁਰ ਹੈ ਜੀ।
ਠੀਕ ਹੈ।
ਨੇੜੇ ਸ਼ਹਿਰ ਮੁੱਦਕੀ ਪੈ ਜਾਂਦਾ।
ਹਾਂਜੀ ਹਾਂਜੀ।
ਹਾਂਜੀ।
ਠੀਕ ਹੈ। ਅੱਛਾ, ਵਿਕਰੀ ਵਾਸਤੇ ਅੱਜ ਇੱਕ ਹੀ ਨਗ ਹੈਗਾ ਆਪਣੇ ਕੋਲ, ਹਨਾ?
ਬਸ ਜੀ, ਮਿਲੀ ਇੱਕ ਕੱਟੀ ਜੀ ਬਹੁਤ ਦਿਨਾਂ ਬਾਅਦ।
ਅੱਛਾ।
ਹਾਂਜੀ।
ਮੰਨ ਕੇ ਚੱਲ ਵੀ ਨਗ ਵੀ ਹੁਣ ਘਟ ਗਏ ਆ, ਘੱਟ ਹੀ ਮਿਲਦੇ ਹਨਾ?
ਬਹੁਤ ਘੱਟ ਮਿਲਦੇ, ਬਹੁਤ ਦੂਰ ਤੱਕ ਮਾਰ ਕਰੀਦੀ ਆਪਦੇ ਜਾਣੇ ਦਾ।
ਅੱਛਾ, ਪਰ
ਤੇ ਬਸ ਉਹ ਚੀਜ਼ ਜਿਹੜੀ ਭਾਲਦੇ ਆਪਾਂ ਉਹ ਨਹੀਂ ਮਿਲਦੀ ਛੇਤੀ।
ਨਹੀਂ ਮਿਲਦੀ, ਸਹੀ ਗੱਲ ਆ। ਅੱਛਾ, ਕਿੰਨੇ ਟਾਈਮ ਦੀ ਹੈ ਤੇ ਪਤਾ ਕਿਹੜੇ ਸੀਮਨ ਦੀ ਹੈ ਇਹ ਤੇ ਮਾਂ ਵਗੈਰਾ ਕੁਝ ਪਤਾ ਹੋਵੇ?
ਬਾਈ ਜੀ, ਆਪਾਂ ਵੈਸੇ ਨਾਂ ਤਾਂ ਨਹੀਂ ਅੱਜ ਤੱਕ ਦੱਸਿਆ, ਤੇ ਹੈ ਫਿਰੋਜ਼ਪੁਰ ਬਾਰਡਰ ਬੈਲਟ ਦੀ, ਆਪਾਂ ਇੰਨਾ ਕਹਿ ਸਕਦੇ ਜ਼ਰੂਰ।
ਅੱਛਾ, ਫਿਰੋਜ਼ਪੁਰ ਏਰੀਆ ਚੋਂ ਖਰੀਦੀ।
ਹਾਂਜੀ, ਇਸ ਏਰੀਏ ਚ ਲਈ ਹੈ।
ਬਿਲਕੁਲ ਬਿਲਕੁਲ।
ਹਾਂਜੀ।
ਦੋਸਤੋ ਮਾਰਕਿੰਗ ਦੇਖੋ ਇਹਦੇ ਬਿਲਕੁਲ ਜਾਇਜ਼ ਹੀ ਹੋਊਗੀ। ਤੇ ਇਹਦੇ ਦੋਵਾਂ ਪੈਰਾਂ ਤੇ ਹੀ ਹੈ ਕਿ ਅਗਲੇ ਪੈਰਾਂ ਤੇ ਹੋਊਗੀ?
ਦੋ ਪੈਰ ਤਾਂ ਜੀ ਪੂਰੇ ਦਿਸੀ ਜਾਂਦੇ ਆ ਇਸ ਵੀਡੀਓ 'ਚ, ਤੇ ਮੂਹਰਲੇ ਇੱਕ ਪੈਰ ਤੇ ਨਿਸ਼ਾਨ ਮਾੜਾ ਜਿਹਾ ਹੈਗਾ, ਯਾਨੀ ਕਿ ਆਪਾਂ।
ਹਾਂਜੀ ਹਾਂਜੀ ਹਾਂਜੀ। ਠੀਕ ਹੈ। ਅੱਛਾ, ਕਿੰਨੇ ਕੁ ਟਾਈਮ ਦੀ ਹੋਊਗੀ ਅੰਦਾਜ਼ਾ ਇਹ?
ਹਾਂਜੀ। ਇਹ ਮੰਨ ਕੇ ਚੱਲੋ ਜੀ ਬਸ 1.5 ਸਾਲ ਦੇ ਅੰਦਰ ਬਾਹਰ ਹੀ ਹੋਊਗੀ, ਜ਼ਿਆਦਾ ਨਹੀਂ ਹੈ ਜੀ, ਸਵਾ ਕੁ ਸਾਲ ਦੀ।
ਅੱਛਾ, ਠੀਕ ਹੈ। ਮਹੀਨਾ, ਅੱਛਾ ਮਹੀਨਾ ਇੱਧਰ ਉੱਧਰ ਹੋ ਸਕਦੇ ਹਨਾ, ਅੰਦਾਜ਼ਾ ਜਿਹਾ ਹੀ ਹੁੰਦਾ।
ਮੈਂ ਹਾਂਜੀ ਹਾਂਜੀ ਬਸ।
ਖੋਲ ਖਾ ਮਾੜੀ ਜੀ ਵੇਖੀ ਇਹਨੂੰ ਤੋਰ ਕੇ ਤੇ ਰੇਟ ਦੱਸ ਦੀ ਇਹਦਾ।
ਹਾਂਜੀ ਹਾਂਜੀ। ਰੇਟ ਬਾਈ ਜੀ ਆਪਾਂ ਜਾਇਜ਼ ਹੀ ਕਰਾਂਗੇ, ਕੋਈ ਗੱਲ ਨਹੀਂ, ਆਪਾਂ ਥੋੜੇ ਨਫੇ ਨਾਲ ਹੀ ਵੇਚ ਦਾਂਗੇ। ਪਹਿਲੀ ਵਾਰ ਚੈਨਲ ਤੇ ਵੀਡੀਓ ਪਾਈ ਹੈ ਬਾਈ ਦੇ, ਵੀ ਇਹ ਨਾ ਹੋਵੇ ਦਰਸ਼ਕਾਂ ਨੂੰ, ਲੈਣ ਵਾਲਿਆਂ ਨੂੰ ਵੀ ਇੰਨਾ ਰੇਟ ਕਰਕੇ ਡਰਾਤਾ ਪਹਿਲੀ ਵਾਰ ਚ।
ਅੱਛਾ, ਨਹੀਂ ਨਹੀਂ, ਬਿਲਕੁਲ।
ਹਾਂ, ਕੱਟ ਕੁੱਟ ਬਹੁਤ ਚੰਗਾ ਕੱਟੀ ਦਾ,
ਦੋਸਤੋ ਟੇਢਾ ਕੱਟ ਆ, ਅੱਖਾਂ ਦੋਵੇਂ ਦੋਸਤੋ ਨੀਲੀਆਂ ਹੋਣਗੀਆਂ, ਗੁਲਾਬੀ ਘੇਰੇ ਆ, ਨੀਲੀਆਂ ਅੱਖਾਂ ਤੇ ਉਮਰ ਦੇ ਹਿਸਾਬ ਨਾਲ ਸਿੰਗ ਸੁੰਗ ਦੋਸਤੋ ਗੋਲਾਈ ਦੇ ਵਿੱਚ ਕਰਦੀ ਆਉਂਦੀ ਹੈ।
ਤੇ
ਕੱਟੀ ਦੋਸਤੋ ਪੂਰੀ ਸਾਫ ਸੁਥਰੀ ਆ, ਸੁਨੱਖੀ ਆ ਇਹ, ਠੀਕ ਹੈ। ਤੇ ਮਾਰਕਿੰਗ ਪ੍ਰੋਪਰ ਜਾਇਜ਼ ਜੀ ਹੋਊਗੀ, ਜਿੰਨੀ ਵੀ ਨੀਲੀ ਰਾਵੀ ਨਸਲ ਦੇ ਵਿੱਚ ਚਾਹੀਦੀ ਹੈ। ਤੇ ਜਿਹੜੇ ਵੀਰ ਭਰਾ ਬਰੀਡਿੰਗ ਦੇ ਉੱਤੇ ਕੰਮ ਕਰਨਾ ਚਾਹੁੰਦੇ ਆ, ਨਸਲ ਵਧਾਉਣਾ ਚਾਹੁੰਦੇ ਆ, ਉਹਨਾਂ ਵਾਸਤੇ ਦੋਸਤੋ ਕੱਟੀ ਇਹ ਫਾਇਦੇਮੰਦ ਹੋਊਗੀ। ਉਮਰੋਂ ਤਕਰੀਬਨ 1.5 ਸਾਲ ਦੇ ਘੇਰੇ ਦੇ ਵਿੱਚ ਤੁਸੀਂ ਮੰਨ ਸਕਦੇ ਹੋ। ਸਵੀ ਹੈ ਕੱਟੀ। ਵੈਸੇ ਥਣ ਥੁਣ ਤੁਹਾਨੂੰ ਦੋਸਤੋ ਦਿਖਾ ਦਿੰਦਾ, ਤੇ ਥਣ ਵੈਸੇ ਵਧੀਆ ਹੋਣਗੇ, ਚਾਰ ਨਿਕਲਵੇ।
ਕੱਲਾ ਕੱਲਾ ਵਿੱਥੀ ਤੇ ਥਣ ਹੈ ਜੀ, ਕੱਲਾ ਕੱਲਾ ਵਿੱਥੀ ਤੇ।
ਠੀਕ ਹੈ। ਅੱਛਾ, ਰੇਟ ਬਾਈ ਕੀ ਸੋਚਿਆ, ਲੈਣ ਦੇਣ ਜਾਈ ਦੱਸੀ ਇਹਦਾ।
ਰੇਟ ਦੇਖੋ ਜੀ ਬਾਈ ਜੀ, ਆਪਾਂ ਤਾਂ ਉਵੇਂ ਆਪਾਂ ਮੰਗਣ ਨੂੰ ਭਾਵੇਂ 50 ਮੰਗ ਲਈਏ, 45 ਮੰਗ ਲਈਏ।
ਹਾਂਜੀ।
40 ਕੁ ਦੀ ਦੇ ਦਾਂਗੇ ਜੀ ਆਪਾਂ।
40,000 ਦੀ।
ਹਾਂਜੀ।
ਚਲ ਥੋੜਾ ਬਹੁਤਾ ਹੋਰ ਮਾਨ ਤਾਨ ਕਰ।
ਉਹ ਤਾਂ ਜੀ ਹੋ ਜਾਊਗਾ, ਕੋਈ ਬਾਈ ਦੂਰੋਂ ਆ ਜਾਂਦੇ ਕਈ ਵਾਰੀ ਮਾਨ ਤਾਨ ਤਾਂ ਹੋ ਹੀ ਜਾਂਦਾ ਜੀ।
ਬਿਲਕੁਲ ਬਿਲਕੁਲ।
ਕਰ ਦਾਂਗੇ ਜ਼ਰੂਰ ਕਰ ਦਾਂਗੇ।
ਦੋਸਤੋ ਤਕਰੀਬਨ 1.5 ਸਾਲ ਦੇ ਘੇਰੇ ਦੇ ਵਿੱਚ ਉਮਰ ਹੈ, ਕੱਟੀ ਪੂਰੀ ਸੋਹਣੀ ਤੇ ਸੁਨੱਖੀ ਹੈ, 40,000 ਡਿਮਾਂਡ ਹੈ, ਵਿੱਚੋਂ ਮਾਨ ਤਾਨ ਹੋ ਜਾਊਗਾ। ਵੈਸੇ ਜਿਹੜੇ ਵੀ ਕਿਸੇ ਵੀਰ ਭਰਾ ਨੂੰ ਇਹ ਪਸੰਦ ਆਊਗੀ, ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਪਿਆ, ਠੀਕ ਹੈ। ਤੇ ਚਲੋ ਠੀਕ ਹੈ ਬਾਈ ਜੀ।